ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ YouTube ਵਾਲੇ, Facebook ਵਾਲੇ? ਤੇ ਅੱਜ ਬਾਈ ਆਪਾਂ ਖੇਤ ਆਏ ਸੀਗੇ ਤੇ ਖੇਤ ਆਪਣੇ ਮਿਰਚ, ਆਪਾਂ ਮਿਰਚ ਦੀ ਵੀ ਖੇਤੀ ਕਰਦੇ ਆ ਤੇ ਜਿਵੇਂ ਭਿੰਡੀ ਹੋ ਗਈ, ਤਿੰਨ ਚਾਰ ਤਰ੍ਹਾਂ ਦੀ ਆਪਾਂ ਭਿੰਡੀ ਲਾਉਂਦੇ ਆ। ਆਹ ਅੱਜ ਆਪਾਂ ਭਿੰਡੀ ਤੋੜ ਕੇ ਲੈ ਕੇ ਚੱਲੇ ਸੀਗੇ ਤੇ ਚਾਚੇ ਕੋਲੇ ਆਏ ਸੀਗੇ ਖੇਤ ਤੇ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਚਾਚਾ
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਫੇਸਬੁੱਕ ਵਾਲਿਓ? ਹੋਰ ਚੜ੍ਹਦੀ ਕਲਾ, ਤੁਸੀਂ ਸੁਣਾਓ?
ਤੇ
ਭਿੰਡੀ ਆਪਣੇ ਲੱਗੀ ਐਡਵਾਂਟਾ ਦੀ, ਆਹ ਦੇਖ ਲਓ, ਇੱਧਰ ਦੇਖ ਵੀ ਲਓ, ਵਧੀਆ ਝਾੜ ਆ ਐਡਵਾਂਟਾ ਦੀ ਭਿੰਡੀ ਲੱਗੀ ਹੈ।
ਆਇਆ ਬਾਈ, ਉਧਰ ਲੈ ਚੱਲਦੇ ਆ, ਬੰਦ ਕਰ ਲਈ ਦੋ ਮਿੰਟ ਜੀ।
ਹਾਂ,
ਬਾਈ ਆ ਆਪਾਂ ਭਿੰਡੀ ਦਿਖਾਉਂਦੇ ਆ ਤੁਹਾਨੂੰ ਸਾਰੀ ਤੇ ਗੱਲਬਾਤ ਕਰਾਉਂਦੇ ਆ ਚਾਚੇ ਨਾਲ, ਕਿਵੇਂ ਇਹਦੀ ਆਪਾਂ ਸਾਂਭ ਸੰਭਾਲ ਕਰਦੇ ਆ, ਕਿਵੇਂ ਰੇਹ ਸਪਰੇਅ ਪਾਉਂਦੇ ਆ ਤੇ ਸਾਰਾ ਦੱਸਣਗੇ, ਦੱਸਿਓ ਜੀ।
ਇਹ ਬਾਈ ਜੀ ਐਡਵਾਂਟਾ ਦੀ ਭਿੰਡੀ ਲੱਗੀ ਵੀ ਆ। ਇਹਦੀ ਸਾਂਭ ਸੰਭਾਲ ਸੁੰਡੀ ਵਾਲੀ ਸਪਰੇਅ ਇਕੱਲੀ, ਹੋਰ ਕੋਈ ਸਪਰੇਅ ਕਰਨ ਦੀ ਲੋੜ ਨਹੀਂ, ਜਾਂ ਤੇਲੇ ਵਾਲੀ। ਬਾਕੀ ਗਰੋਥ ਆਟੋਮੈਟਿਕ ਕਰੀ ਜਾਂਦੀ ਹੈ। ਚਾਰ ਆਹ ਦੇਖ ਲਓ ਤੁਸੀਂ, ਆਹ ਦੇਖੋ ਚਾਰ ਚਾਰ ਪੇਡੇ, ਪੰਜ ਪੰਜ ਛੇ ਛੇ ਪੇਡੇ ਲੱਗੀ ਜਾਂਦੇ ਆ। ਦੇਖੋ ਤੇਲੇ ਵਾਲੀ ਸਪਰੇਅ ਕਰਨੀ ਪੈਣੀ ਹੈ, ਹੋਰ ਕੁਛ ਨਹੀਂ ਲੋੜ। ਆ ਕਿਸੇ ਮਰਜ਼ੀ ਨੋਟ ਕਰ ਲਓ, ਇੱਥੋਂ ਵੀ ਚੈੱਕ, ਜਿੱਥੋਂ ਮਰਜ਼ੀ ਕਰ ਲਓ, ਚਾਰ ਪੰਜ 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 ਪੇਡੇ ਲੱਗੇ ਜਾਂਦੇ। ਦੇਖੋ ਆਹ ਦੇਖੋ, ਹਾਂ ਤੇ ਕੱਦ ਦੇਖ ਲਓ ਤੁਸੀਂ, ਪੰਜ ਮੇਰੇ ਛੇ ਤੋਂ ਪੰਜ ਪੰਜ ਦੇ ਪਲੱਸ ਕੱਦ ਕੱਦ ਹਾਂ ਨਾ।
ਪੰਜ ਪੰਜ ਫੁੱਟ ਕੱਦ, ਚਾਰ ਚਾਰ ਫੁੱਟ, ਪੰਜ ਫੁੱਟ ਤੋਂ ਪਲੱਸ ਕੱਦ ਆ ਬਾਈ ਭਿੰਡੀ ਦਾ।
ਤੇ ਤੁਸੀਂ ਆ ਨੋਟ, ਇੱਕ ਖਾਸ ਜਿਹੜੀ ਗੱਲ ਕਰਨ ਵਾਲੀ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਆਹ ਹਰ ਇੱਕ ਚੀਜ਼ ਤੇ ਦੇਖੋ, ਆਹ ਪੇਡ ਆਹ ਦੇਖੋ ਉੱਪਰ ਪੰਜ ਪੰਜ ਛੇ ਛੇ ਭਿੰਡੀਆਂ ਪੇਡੇ ਉੱਪਰ, ਆਹ ਦੇਖੋ ਕਿਸੇ ਦੇ ਮਰਜ਼ੀ, ਆਹ ਦੇਖੋ ਇਹਦੇ ਦੇਖ ਲਓ, ਇਹਨੂੰ ਦੇਖ ਲਓ ਪੰਜ ਤੋਂ ਛੇ, ਇਹਨੂੰ ਦੇਖ ਲਓ ਪੰਜ ਤੋਂ ਛੇ ਉੱਪਰ ਭਿੰਡੀ, ਸਿਰਫ ਤੇਲੇ ਵਾਲੀ ਸਪਰੇਅ ਬਸ, ਇੱਕ ਸੁੰਡੀ ਵਾਲੀ
ਹੋਰ ਆਪਾਂ ਬਈ ਇਹ ਤੇ ਕੋਈ ਸਪਰੇਅ ਨਹੀਂ ਕਰੀਦੀ, ਆਪਣੇ ਤਿੰਨ ਤਿੰਨ ਤਰ੍ਹਾਂ ਦੀ ਲੱਗੀ ਵੀ ਆ, ਤਿੰਨ ਆਈਟਮਾਂ ਭਿੰਡੀ ਦੀਆਂ।
ਨਾ। ਹਾਂ ਤਿੰਨੇ ਆਈਟਮਾਂ, ਉਹ ਪਰਲੀ ਚੈੱਕ ਕਰ ਲਓ, ਉਹ ਉਧਰ ਬਾਹਲੀ ਭਰੀ ਹੈ।
ਇਹ ਕਿਹੜੀਆਂ ਕਿਹੜੀਆਂ ਆਈਟਮਾਂ ਜੀ?
ਇਹ ਆਹ ਐਡਵਾਂਟਾ ਦੀ ਹੈ, ਉਹ ਨੱਬੇ ਆ।
ਉਹ ਨਵਿਆ,
ਤੇ ਉਹ ਤੀਜੀ
ਤੀਜੀ ਉਹ ਅੰਦਰ ਪਿਆ ਲਫਾਫਾ, ਉਹ ਦੱਸਦਾ ਤੁਹਾਨੂੰ।
ਉਹ ਦੂਜੀ ਉਹ ਹੈਗੀ ਆ,
ਇੱਕ ਹੈਗੀ ਵੈਰਾਈਟੀ ਉਹ
ਉਹ ਭੈਣ ਨਹੀਂ ਹੈਗੀ ਆ।
ਨਾ ਗੱਲ, ਉਹ ਪਰਲੀ, ਉਹ ਪਰਲੀ ਸਿਰੇ ਵਾਲੀ, ਉਹ ਦੇਖ ਉੱਚੀ ਹੈ ਜਿਹੜੀ ਭਿੰਡੀ, ਉਹ ਨਵੀਂ ਵੈਰਾਈਟੀ ਹੈ।
ਹਾਂ,
ਉਹ ਨਾ ਇੱਕ ਨਵੀਂ ਵੈਰਾਈਟੀ ਲਾਈ ਆ, ਪੂਜਾ
ਪੂਜਾ ਪੂਜਾ ਉਹ ਪੂਜਾ।
ਪੂਜਾ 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 ਵੈਰਾਈਟੀ ਪੂਜਾ
ਵੈਰਾਈਟੀ ਆ ਬਈ ਇੱਕ।
ਹਾਂ,
ਵੈਰਾਈਟੀ
ਇੱਕ ਕਿਹੜੀ ਆ?
ਇੱਕ
ਇੱਕ ਨਵਿਆ,
ਇੱਕ ਨਵੀਂ ਆ, ਇੱਕ
ਨਵਿਆ ਹੋ ਗਈ,
ਹਾਂ
ਐਡਵਾਂਚ ਆ,
ਆਹ ਲਵਾਂਟਾਂ ਦੀ ਹੋ ਗਈ, ਉਹ ਥੋੜੀ ਲਾਈ ਪੂਜਾ।
ਇਹ ਇਹ ਐਡਵਾਂਟਾ ਦੀ ਹੈ, ਉਹ ਪੂਜਾ ਥੋੜੀ
ਠੀਕ, ਇੱਕ ਪੂਜਾ। ਉਹ ਬਈ ਆਪਾਂ ਥੋੜੀ ਲਾਈ ਆ, ਜਿਵੇਂ ਆਪਾਂ ਨੂੰ ਫਲ ਲੱਗਿਆ ਗਾਂਹ ਨੂੰ ਆਪਾਂ ਉਹ ਵੀ ਵਧਾਵਾਂਗੇ।
ਹਾਂ ਹਾਂ,
ਬਤਾਵਾਂ ਜੀ।
ਤੇ ਅੱਗੇ ਆਪਣੀ ਮਿਰਚ ਲੱਗੀ ਵੀ ਆ।
ਤੁਸੀਂ ਐ ਇੱਕ ਨੋਟ ਕਰਕੇ ਦੇਖੋ, ਤੁਸੀਂ ਗੱਲ ਦੇਖੋ, ਆਹ ਦੇਖੋ ਜਿਹੜੀ ਐਡਵਾਂਟਾ ਦੀ ਹੈ, ਆਹ ਦੇਖੋ ਤੁਸੀਂ ਆ ਨੋਟ ਕਰ ਰਹੇ, ਪੰਜ ਪੰਜ ਛੇ ਛੇ ਭਿੰਡੀਆਂ ਇੱਕ ਥਾਂ ਗੁੱਛੇ 'ਚ ਲੱਗਦੀਆਂ।
ਹੂੰ
ਐਡਵਾਂਟਾ ਦੀ ਕਿਸਮ ਇਹੋ ਜਿਹੀ ਹੈ। ਆਹ ਦੇਖੋ, ਆਹ ਦੇਖੋ ਨੋਟ ਕਰਕੇ ਦੇਖੋ,
ਦੇਖਤਾ।
ਸਿੰਜੈਂਟਾ ਨਹੀਂ, ਐਡਵਾਂਟਾ, ਐਡਵਾਂਟਾ ਦੀ ਹੈ ਭਿੰਡੀ।
ਹੂੰ।
ਤੇ ਆਹ ਤੁਸੀਂ ਦੇਖ ਲਓ ਬਈ, ਮੇਰਾ ਛੇ ਫੁੱਟ ਕੱਦ ਆ, ਆ ਮੈਂ ਵਿੱਚ ਖੜਾ ਹੈਗਾ। ਤੁਸੀਂ ਕੱਦ ਵੀ ਦੇਖ ਸਕਦੇ ਆ ਭਿੰਡੀ ਦਾ ਤੇ ਗਰੋਥ ਵੀ ਦੇਖ ਸਕਦੇ ਆ ਭਿੰਡੀ ਦੀ। ਆਪਾਂ ਪੂਰੀ ਵਧੀਆ ਕਰੀ ਦੀ ਆ, ਇੱਥੇ ਹੀ ਸਾਂਭ ਸੰਭਾਲ ਰਹਿ ਕੇ ਕਰੀ ਦੀ ਆ ਇਹਦੀ। ਚੌਵੀ ਘੰਟੇ ਇੱਥੇ ਰਹੀਦਾ ਸਬਜ਼ੀ ਦੇ ਵਿੱਚ, ਖੇਤ ਹੀ ਘਰ ਬਣਾ ਰੱਖਿਆ ਬਈ ਆਪਾਂ। ਤੇ ਅੱਗੇ ਤੁਹਾਨੂੰ ਮਿਰਚ ਵੀ ਦਿਖਾ ਦਿੰਦੇ ਆ ਤੇ ਵਿਚਾਲਿਓ ਵੀ ਭਿੰਡੀ ਦਿਖਾ ਦਿੰਦੇ ਆ।